ਸਾਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਪਸਤਾ ਬੋਲਦੇ ਸੀ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨ ਉਹ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਰ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾਂ ਤਾਂ ਕਰਾ ਲਈਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕਹਿੰਦ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾਂ ਕਰਾਉਣ ਔਰ ਪਤਾ ਲੱਗ ਜਾਊਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੂੰ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰਿਆ ਹੁਣ ਤੁਸੀਂ ਕਹਿੰਦੇ ਹੋਗੇ ਇਹਨਾਂ ਨੂੰ ਅਸੀਂ ਤਾਂਵਾਂਗੇ ਤਾਂ ਬਦਲਾਖੋਰੀ ਲੱਗਦੀ ਪਰ ਜਹੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਛੇਵੇਂ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹੜਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤੁਹਾਨੂੰ ਨੇ ਇਹੀ ਕਹੂੰਗਾ ਕਿ ਨਾ ਕਸੋਂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਾਰਦਾ ਸਰਦਾਰ ਸਾਹਿਬ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਉਹਨੂੰ ਪਸਤਾ ਬੋਲਦੇ ਸੀ ਦੇਖੋ ਧਾਰਮਿਕ ਮਾਮਲਾ ਹੈ ਪਰ ਮੈਂ ਪਹਿਲੇ ਦਿਨੋਂ ਕਹਿਣਾ ਹੁੰਦਾ ਕਿ ਹੁਣ ਤਾਂ ਇਹ ਚਾਹੀਦਾ ਸੀਗਾ ਕਿ ਰਾਜਨੀਤੀ ਧਰਮ ਤੋਂ ਸਿੱਖਿਆ ਲੈਂਦੀ ਪਰ ਹੁਣ ਇਹ ਲੱਗ ਗਿਆ ਕਿ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਜਦੋਂ ਰਾਜਨੀਤੀ ਧਰਮ ਨੂੰ ਸਿੱਖਿਆ ਦੇਣ ਲੱਗ ਗਈ ਤਾਂ ਆਹ ਹਾਲ ਹੋ ਗਿਆ ਤਾਂ ਜਿਹੜੇ ਜਿਨ੍ਹਾਂ ਨੇ ਜਿਹੜੀ ਅੰਤਰੀਮ ਕਮੇਟੀ ਹੈ ਜਿਨ੍ਹਾਂ ਨੇ ਜਗਜਗਤ ਸਾਹਿਬ ਨੂੰ ਸੇਵਾ ਮੁਕਤ ਕੀਤਾ ਉਹਨਾਂ ਦੀ ਅਭਦੀ ਚੋਣ ਹੋਈ ਨੂੰ 12 13 14 ਸਾਲ ਹੋ ਗਏ ਜੀ ਪਹਿਲਾਂ ਆਪ ਤਾਂ ਵੈਲਿਡ ਹੋ ਜੋ ਚੋਣਾਂ ਤਾਂ ਕਰਾ ਲਈਏ ਉਹ ਸੈਂਟਰ ਨੇ ਕਰਾਉਣੀਆਂ ਨੇ ਮੈਂ ਕੰਦਰ ਨੂੰ ਵੀ ਅਪੀਲ ਕਰਦਾ ਕਿ ਸ਼੍ਰੋਮਣੀ ਕਮੇਟੀ ਦੇ ਚੋਣਾਂ ਕਰਾਉਣ ਔਰ ਪਤਾ ਲੱਗ ਜਾਊਗਾ ਕਿ ਲੋਕ ਜਿਹੜੇ ਨੇ ਉਹ ਕਿਦਾਂ ਖਸਾ ਦਿੰਦੇ ਨੇ ਪਰ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕਾਂ ਨੇ ਨੇ ਤਾਂ ਫੈਸਲੇ ਪਹਿਲੀ ਕਰ ਚੁੱਕੇ ਨੇ ਜੇ ਤੁਸੀਂ ਹੁਣ ਕਦੇ ਜਥੇਦਾਰ ਨੂੰ ਲਾਤਾ ਕਦੇ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਵੀ ਤੁਹਾਡੀਆਂ ਜੇਬਾਂ 'ਚੋਂ ਜਥੇਦਾਰ ਨਿਕਲਦੇ ਨੇ ਕਦੇ ਜਥੇਦਾਰ ਨੂੰ ਜੇਬ 'ਚ ਪਾ ਲਿਆ ਕਦੇ ਜਥੇਦਾਰ ਨੂੰ ਜੇਬ 'ਚ ਜੇਬ 'ਚੋਂ ਕੱਢ ਲਿਆ ਠੀਕ ਹੈ ਜਦੋਂ ਨਾਲੇ ਤਾਂ ਤੁਸੀਂ ਸਾਰੀਆਂ ਸਜ਼ਾਵਾਂ ਹਾਂ ਹਾਂ ਕਹਿ ਕੇ ਉੱਥੇ ਮੰਨ ਲਿਆ ਸਾਰੀਆਂ ਗਲਤੀਆਂ ਗੁਨਾਹ ਮੰਨ ਲਏ ਹਾਂਜੀ ਹਾਂਜੀ ਕਰਕੇ ਉਸ ਤੋਂ ਬਾਅਦ ਉਹਦੀ ਸਜ਼ਾ ਜੋ ਤਨਖਾਹ ਲੱਗੀ ਉਹ ਵੀ ਤੁਸੀਂ ਕਰ ਗਏ ਹੁਣ ਤੁਸੀਂ ਕਹਿੰਦੇ ਹੋ ਵੀ ਇਹਨਾਂ ਨੂੰ ਸੇਧਾਵਾਂਗੇ ਤਾਂ ਬਦਲਾਖੋਰੀ ਲੱਗਦੀ ਹੈ ਪਰ ਜਹੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਸਾਹਿਬ ਦੇ ਸ਼ੇਮੇ ਪਾਸ਼ਾ ਦੀ ਗੱਦੀ ਹੈ ਉਹ ਕੋਈ ਛੋਟੀ ਮੋਟੀ ਜਿਹੜੀ ਗੱਦੀ ਨਹੀਂ ਹੈਗੀ ਪਰਮਾਤਮਾ ਦੇਖਦਾ ਜੀ ਬਾਕੀ ਮੈਂ ਤਾਂ ਜਿਨ੍ਹਾਂ ਨੇ ਹਰਬੜੀ ਚ ਜਾਂ ਬਦਲਾਖੋਰੀ ਚ ਇਹ ਫੈਸਲੇ ਕੀਤੇ ਨੇ ਮੈਂ ਤਾਂ ਉਹਨਾਂ ਨੂੰ ਇਹੀ ਕਹੂੰਗਾ ਕਿ ਨਾ ਕਸੂਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ